ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ 'ਚ ਬੈੜ ਤਾਜੀ ਸੂਣ ਵਾਲੀ ਸੇਲ ਆ, ਡਿਟੇਲ ਇਹਦੇ ਬਾਰੇ ਬਾਈ ਜੀ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜੀ ਕਾਕਾ ਸਿੰਘ,
ਪਿੰਡ ਆ ਗਿਆ ਆਪਣਾ ਨੱਥੋਵਾਲ, ਆਪਣਾ ਚੱਕ ਦਾ ਭਾਈ ਆਹ ਚੱਕ ਦਾ ਪੁਲ ਨੇੜੇ ਆ ਗਿਆ ਹਨਾ।
ਪਿੰਡ ਨੱਥੋਵਾਲ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਇਧਰੋਂ ਫਿਰ ਕਿਹੜਾ ਪਿੰਡ ਆ ਗਿਆ?
ਇਧਰੋਂ ਸਾਜਾਪੁਰ ਬੱਸੀਆਂ ਨੇੜੇ ਆ ਜੀ,
ਠੀਕ ਹੈ, ਰਾਏਕੋਟ ਬੱਸਿਆਂ ਨਜ਼ਦੀਕ ਆ ਗਿਆ,
ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਜ਼ਿਲ੍ਹਾ ਲੁਧਿਆਣਾ ਆ ਗਿਆ। ਮੋਬਾਈਲ ਨੰਬਰ ਜੀ ਆਪਣਾ?
87250
87250 12200।
12291। 91।
ਠੀਕ ਹੈ, ਜਿਹੜੇ ਆਪਾਂ HF ਬੈੜ ਦੇਖੀ ਜਾਂਦੇ ਆ ਜੀ, ਇਹ ਸੂਆ ਕਿਹੜਾ ਸੂੰਦੀ ਆ?
ਇਹ ਜੀ ਦੂਜਾ ਸੂਆ ਹੋ ਰਹੀ।
ਦੂਜਾ ਸੂਆ। ਕਿੰਨੇ ਕੁ ਟਾਈਮ ਤੋਂ ਆਪਣੇ ਕੋਲੇ?
ਇਹ ਆਪਣੇ ਕੋਲੇ ਹੈਗੀ ਆ ਸਾਲ ਤੋਂ 2 ਮਹੀਨੇ, ਇੱਕ ਮਹੀਨਾ ਹੋ ਗਿਆ ਉੱਪਰ।
ਠੀਕ ਆ, 13 ਮਹੀਨੇ ਹੋ ਗਏ ਆਪਣੇ ਕੋਲ ਆਈ ਨੂੰ।
ਹਾਂਜੀ, ਆਪਣੇ ਕੋਲ 13 ਮਹੀਨੇ ਹੋ ਗਏ ਨੂੰ ਆਈ।
ਠੀਕ ਹੈ, ਕਿੱਥੋਂ ਆਈ ਸੀ ਆਪਣੇ ਕੋਲੇ ਇਹ?
ਇਹ ਮੋਗੇ ਫਾਰਮ ਚੋਂ ਆਈ ਹੋਈ ਹੈ ਜੀ।
ਠੀਕ ਆ, ਮੋਗੇ ਫਾਰਮ 'ਚੋਂ ਪਰਚੇਸ ਕੀਤੀ ਸੀ ਆਪਾਂ।
ਹਾਂਜੀ,
ਠੀਕ ਆ, ਉਦੋਂ ਮੰਨ ਕੇ ਚੱਲੋ ਵੀ ਖਾਲੀ ਸੀ ਜਮਾ ਹਨਾ।
ਉੱਥੇ ਖਾਲੀ ਸੀ ਬਿਲਕੁਲ।
ਠੀਕ ਹੈ,
ਸੋ ਫੰਡਰ ਕਰਕੇ ਰਹੀ ਸੀ, ਆਪਣੇ ਕੋਲੇ ਆ ਕੇ ਗੱਭਣ ਹੋਈ ਆ ਤੇ ਵਧੀਆ ਸਾਹਨ ਦਾ ਟੀਕਾ ਤਾਂ ਭਰਿਆ ਹੋਇਆ ਜੀ ਇਹਦਾ।
ਠੀਕ ਹੈ। ਦੁੱਧ ਕਿੰਨਾ ਸੀ ਫੰਡਰ ਥੱਲੇ ਉਹਦੇ ਪਹਿਲਾਂ ਦੀ ਸੀ?
ਦੁੱਧ ਉਦੋਂ ਆਪਣੇ ਕੋਲ ਸੀਗਾ 15-16 ਕਿੱਲੋ।
ਠੀਕ ਹੈ, 15 ਕਿੱਲੋ ਦੁੱਧ। ਲਗਭਗ ਕਿੰਨੇ ਟਾਈਮ ਦੀ ਸੂਈ ਦੱਸੇ ਸੀ ਉਹਨਾਂ ਨੇ?
ਉਦੋਂ ਉਹਨਾਂ ਨੇ ਦੱਸਿਆ ਸੀਗਾ 6 5 5 ਕੁ ਮਹੀਨਿਆਂ ਦੀ ਸੂਈ ਵੀ ਦੱਸਿਆ ਸੀਗਾ ਜੀ।
ਠੀਕ ਹੈ, ਕਹਿੰਦੇ ਬਸ 6 ਮਹੀਨੇ ਦੀ ਸੂਈ ਵੀ ਸੀਗੀ।
ਹਾਂਜੀ,
ਠੀਕ ਹੈ, ਉੱਥੇ ਮੰਨ ਕੇ ਚਲੋ ਕਿਸਮਤ ਲਾ ਲਓ ਜਾਂ।
ਉੱਥੇ ਦੁੱਧ ਸੀਗਾ ਜੀ ਇਹਦਾ 30 ਤੋਂ ਬਾਹਰ ਉਹਨਾਂ ਕੋਲ।
ਠੀਕ ਹੈ, 30 ਕਿੱਲੋ ਤਾਜ਼ੇ ਦੁੱਧ ਪਾਇਆ ਵਾ ਵੀ ਉੱਥੇ ਉਹਨਾਂ ਕੋਲ ਰਹੀ ਨਹੀਂ ਜਾਂ ਕੁਛ ਵੀ ਲਾ ਲਓ ਗੱਲਬਾਤ
ਹਾਂਜੀ ਹਾਂਜੀ ਹਾਂਜੀ, ਉਹਦਾ ਬਸ ਉਹਨਾਂ ਨੇ ਫਾਰਮ ਹੀ ਸਾਰਾ ਮਤਲਬ ਕਰਨਾ ਸੀਗਾ, ਕਰਨਾ ਖਾਲੀ ਕਰਨਾ ਸੀ, ਫਿਰ ਕੁਦਰਤ ਵੇਚਤੇ।
ਅੱਛਾ, ਖਾਲੀ ਕਰਦੇ ਪਏ ਸੀ। ਠੀਕ ਹੈ, ਚਲੋ ਉਦੋਂ ਵਾਧਾ ਘਾਟਾ ਬੰਦਾ ਦਿੰਦਾ ਨਹੀਂ, ਵੇਚ ਦਿੰਦਾ ਹਨਾ।
ਹਾਂਜੀ,
ਠੀਕ ਹੈ, ਅੱਜ ਹੁਣ ਦਿਨ ਕਹਿ ਰਹਿ ਗਏ ਸੂਣ ਦੇ?
ਅੱਜ ਜੀ ਇਹਦਾ ਮੰਨ ਕੇ ਚੱਲੋ ਵੀ 9-10 ਦਿਨ ਦੇ ਵਿੱਚ, 9 ਦਿਨ ਦੇ 10 ਦਿਨ ਦੇ ਵਿੱਚ ਪੱਕੇ ਹੈਗੇ ਹੀ ਹੈਗੇ ਜੀ।
9 ਦਿਨ ਇਹਦੇ ਸੂਣ ਚ ਬਾਕੀ ਪਿਆ।
ਹਾਂਜੀ,
ਤਾਜੀ ਦਾ ਦੁੱਧ ਆਪਾਂ ਨੂੰ ਦੱਸਿਆ ਗਿਆ 30 ਕਿੱਲੋ ਇਹਦਾ।
30 ਤੋਂ ਬਾਹਰ ਜੀ, 30 ਪਲੱਸ ਹੀ ਰਿਹਾ ਜੀ ਇਹਦਾ।
ਠੀਕ ਹੈ, ਫਿਰ ਆਪਣੇ ਕੋਲੇ ਗੱਭਣ ਹੋ ਕੇ ਟਾਈਮ ਕਿੰਨਾ ਕੁ ਦੁੱਧ ਦੇਤਾ ਇਹਨੇ?
ਆਪਣੇ ਕੋਲੇ ਦਾ ਦੁੱਧ ਇਹਨੇ ਦੇਤਾ ਜੀ ਤਕਰੀਬਨ 4 5 5 6 ਮਹੀਨੇ ਕੇ ਦਿੱਤਾ ਹੋਊਗਾ ਜੀ।
ਕਹਿੰਦਾ ਬਸ 3 3.5 ਮਹੀਨੇ ਡਰਾਈ ਰਹਿ ਗਈ ਆਪਣੇ ਕੋਲੇ ਤੇ ਸੋਹਣਾ ਫਿਰ ਹਵਾਨਾ ਭਰ ਗਈ ਹਨਾ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਠੀਕ ਹੈ, ਸੋ ਥਣ ਦੇਖੋ ਚਾਰੇ ਨਿਖੜਵੇਂ ਸਾਫ ਸੁਥਰੇ।
ਬਾਕੀ ਆ ਤੁਹਾਡੇ ਸਾਹਮਣੇ ਸਾਰਾ ਕੁਝ, ਹਾਂ ਸਾਰਾ ਥਣ ਥਣ ਦਾ ਕੋਈ ਬਾਤ ਘਾਟ ਨਹੀਂ, ਪੂਰੇ ਸਿਰੇ ਦੇ ਆ।
ਅੱਜ ਇਹਦਾ ਰੇਟ ਆਪਾਂ ਕੀ ਕਰਦੇ ਹਾਂ ਜੀ?
ਰੇਟ ਤਾਂ ਫੋਨ ਤੇ ਕਰ ਲਾਂਗੇ।
ਤੋਰੇ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਰਾਜੀ ਸਮੀ ਪਲੀ ਵੀ ਫੁੱਲ ਸਾਈਜ਼ ਦੇ ਵਿੱਚ ਆ, ਫਾਰਮ ਵਾਲੀ ਬੈੜ ਆ। ਖਾਲੀ ਬੈੜ ਲੈ ਕੇ ਆਇਆ ਸੀਗਾ ਵੀਰ, ਕਿਸੇ ਨੇ ਫਾਰਮ ਖਾਲੀ ਕਰਿਆ ਸੀ ਮੋਗੇ ਕੋਲ, ਉੱਥੋਂ ਆਈ ਸੀ ਇਹ। 30 ਕਿੱਲੋ ਦੁੱਧ ਤਾਜੀ ਦਾ ਸੀਗਾ, 15-16 ਕਿੱਲੋ ਦੁੱਧ ਜਦੋਂ 6 ਮਹੀਨੇ ਮਾਲਕਾਂ ਨੇ ਦੱਸੇ ਸੀ, ਲਗਭਗ 7-8 ਮਹੀਨੇ ਦਾ ਦੁੱਧ ਚੋ ਕੇ ਬੰਦਾ ਫੇਰ ਵੇਚਦਾ। 7 ਮਹੀਨੇ ਸੂਈ ਵੀ ਤੁਸੀਂ ਮੰਨ ਕੇ ਚੱਲੋ ਵੀ ਜਦੋਂ ਵੀਰ ਕੋਲੇ ਆਈ ਸੀ ਤੇ ਗੱਭਣ ਆਉਣ ਸਰ ਕਿਸਮਤ ਨਾਲ ਬਾਈ ਦੀ ਰਹਿ ਗਈ ਹਨਾ।
ਹਾਂਜੀ
ਕਹਿੰਦਾ ਬਾ ਮਹੀਨੇ ਵੀ ਚ ਫਿਰ ਗੱਭਣ ਕਰਾ ਲਈ ਆਪਾਂ ਹਨਾ।
ਹਾਂਜੀ, ਬਸ ਮਹੀਨੇ ਡੇਢ ਮਹੀਨੇ ਦੇ ਅੰਦਰ ਅੰਦਰ ਹੋ ਗਈ ਸੀਗੀ।
ਠੀਕ ਹੈ, ਤੇ ਰੇਟ ਇਹਦਾ ਫੋਨ ਤੇ ਹੋਊਗਾ।
ਤੇ ਕੱਦ ਕਾਠ ਦੇਖੋ ਪੂਰਾ ਸਾਫ ਸੁਥਰਾ। ਤੇ ਐਤਕੀ ਆਪਾਂ ਅੰਦਾਜ਼ਾ ਲਾ ਕੇ ਚੱਲੇ ਵੀ 30 ਕਿੱਲੋ ਦੱਸਦੇ ਆ ਮਾਲਕ ਪਹਿਲੇ ਸੂਏ। ਫਿਰ ਤੁਹਾਡਾ ਤਜਰਬਾ ਕੀ ਕਹਿੰਦਾ ਵੀ ਕਿੰਨਾ ਦੁੱਧ ਪਾ ਦੂ ਐਤਕੀ ਜੀ?
ਇਹ ਤਾਂ ਜੀ ਮੇਰੇ ਹਿਸਾਬ ਨਾਲ 35 ਤੋਂ ਬਾਹਰ ਜਾਊਗੀ ਇਹ।
ਠੀਕ ਹੈ, ਬੰਦ ਹੋਈ। ਸੋ ਮਾਲਕ ਦੇ ਦੱਸਣ ਅਨੁਸਾਰ ਵੀ 34 35, ਬਾਕੀ ਨਿਰਖ ਪਰਖ ਤੁਸੀਂ ਕਰਨੀ, ਆਪਣਾ ਕੰਮ ਆ ਵੀਡੀਓ ਕਵਰ ਕਰਨਾ। ਬੈੜ ਦੱਸਦੀ ਆ ਪਲੀ ਵੀ ਬਹੁਤ ਜ਼ਿਆਦਾ ਆ, ਬਸ ਦੋ ਕੁ ਨਗ ਵੀਰ ਦੇ ਘਰ ਹੋਰ ਰੱਖੇ ਵੇ ਆ। ਤੋਕੜ ਲੈ ਕੇ ਵੀਰ ਦੀ ਤਿਆਰ ਕਰੀ ਵੇ, ਮਿਹਨਤ ਕਰੀ ਵੇ। ਸੋ ਅੱਜ ਟਾਈਮ ਆ ਗਿਆ ਇਹਦੀ ਮਿਹਨਤ ਦਾ ਮੁੱਲ ਪਾਉਣ ਦਾ ਜਮਾਂ।
ਹਾਂਜੀ,
ਸੋ ਦੇਖੋ ਮਿਲਕ ਵੇਨ ਵਗੈਰਾ ਸੋਹਣੀ ਚੰਗੀ ਦਿਖਾਈ ਦਿੰਦੀ ਹੈ। ਤੇ ਨੰਬਰ ਬੋਲ ਦਿਓ ਬਾਈ ਦੁਬਾਰੇ ਆਪਣਾ।
87250 ਜੀ, 12291।
ਪਿੰਡ ਆ ਗਿਆ ਆਪਣਾ ਨੱਥੋ ਵਾਲੇ ਆ ਗਿਆ, ਲੁਧਿਆਣੇ ਜ਼ਿਲ੍ਹੇ ਦਾ ਪਿੰਡ।
ਨੱਥੋਵਾਲ ਜੀ, ਲੁਧਿਆਣੇ ਜ਼ਿਲ੍ਹੇ ਦਾ ਪਿੰਡ।
ਠੀਕ ਹੈ। ਸੋ ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲ।